ਪਿਛਲੇ ਦਿਨਾਂ ਤੋਂ ਪੰਜਾਬ ਵਿੱਚ ਲਗਾਤਾਰ ਹੋ ਰਹੀ ਵਾਰਿਸ਼ ਕਾਰਨ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ, ਜਿਸ ਕਾਰਨ ਬਿਆਸ ਅਤੇ ਸੱਤਲੁਜ ਦਰਿਆ ਨੇ ਪੰਜਾਬ ਵਿੱਚ ਕਾਫੀ ਤਬਾਹੀ ਮਚਾਈ। ਸੱਤਲੁਜ ਅਤੇ ਬਿਆਸ ਦਰਿਆ ਦਾ ਕਮਜ਼ੋਰ ਬੰਨ ਕਈ ਜਗ੍ਹਾ ਤੋਂ ਟੁੱਟਿਆ, ਜਿਸ ਕਾਰਨ ਪੰਜਾਬ ਦੇ ਲੋਕਾਂ ਦਾ ਜਾਨੀ ਅਤੇ ਮਾਲੀ ਕਾਫੀ ਨੁਕਸਾਨ ਹੋਇਆ। ਜਿਨ੍ਹਾਂ ਦਾ ਜਾਇਜ਼ਾ ਲੈਣ ਲਈ ਸ਼੍ਰੋਮਣੀ ਅਕਾਲੀਦਲ ਬਾਦਲ ਦੇ ਪ੍ਰਧਾਨ ਸੁੱਖਵੀਰ ਸਿੰਘ ਬਾਦਲ ਫਿਲੋਰ ਦੇ ਪਿੰਡ ਮੀਓ ਵਾਲ ਅਤੇ ਮੌ ਸਹਿਬ ਦੇ ਸੱਤਲੁਜ ਬੰਨ ਤੇ ਆਏ, ਜਿੱਥੇ ਦੋਨਾਂ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਸਾਬਕਾ ਐਮਐਲਏ ਬਲਦੇਵ ਸਿੰਘ ਖੈਹਰਾ ਦੀ ਮੌਜੂਦਗੀ ਵਿੱਚ ਦਰਿਆ ਦੇ ਬੰਨ ਦੀ ਰਿਪੇਅਰ ਵਾਸਤੇ ਮੌਕੇ ਤੇ ਹੀ 2 ਲੱਖ ਰੁਪਏ ਦੀ ਰਾਸ਼ੀ ਅਤੇ 3000 ਲੀਟਰ ਡੀਜ਼ਲ ਤੇਲ ਟਰੈਕਟਰਾਂ ਵਿੱਚ ਪਾਉਣ ਨੂੰ ਦਿੱਤਾ ਅਤੇ ਕਿਹਾ ਜੇਕਰ ਹੋ ਚਾਹਿਦੇ ਹੋਣ ਤਾਂ ਬਲਦੇਵ ਸਿੰਘ ਖੈਹਰਾ ਨਾਲ ਸੰਪਰਕ ਕਰਿਓ ਤੇ ਅਸੀਂ ਹੋਰ ਪੈਸੇ ਭੇਜ ਦੇਵਾਂਗੇ। ਉਹਨਾਂ ਕਿਹਾ ਇਹ ਮੁਸ਼ਕਲ ਘੜੀ ਨੂੰ ਆਪਾਂ ਰੱਲ ਮਿਲ ਹੀ ਨਿਜੱਠਣਾ ਹੈ। ਇਸ ਮੋਕੇ ਭਾਰੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਸੁਰਿੰਦਰ ਸਿੰਘ ਨਾਲ ਪ੍ਰਭ ਪਾਲ ਦੀ ਖਾਸ ਰਿਪੋਰਟ।
ਮੈਂ 3000 ਲੀਟਰ ਡੀਜ਼ਲ ਦੇ ਦੇਣੇ ਤੁਹਾਨੂੰ। ਠੀਕ ਹੈ। ਹਾਂ ਖਹਿਰਾ ਸਾਹਿਬ, 2 ਲੱਖ ਰੁਪਇਆ ਹੁਣ ਲੈ ਲਓ। ਆ ਲੈ ਲਓ।
ਠੀਕ ਹੈ ਜੀ।
ਜੇ ਕਿਸੇ ਚੀਜ਼ ਦੀ ਲੋੜ ਹੋਏ, ਜੇ ਹੋ।
ਹਾਂ, ਉੱਥੇ ਪ੍ਰੈਸ਼ਰ ਘਟਿਆ।
ਪ੍ਰੈਸ਼ਰ ਘਟਿਆ ਜੀ।
ਹਾਂ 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 ਹਾਂ। ਤੇ ਨਹੀਂ ਨਹੀਂ ਯਾਰ, ਸਾਡਾ ਤਾਂ ਫਰਜ਼, ਮੈਂ ਤਾਂ ਪੂਰੇ ਪੰਜਾਬ 'ਚ ਹੀ।
ਪਹਿਲਾਂ ਤਾਂ ਤੁਹਾਡਾ ਜੀ ਆਇਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡੇ ਵੱਡੇ ਬਾਦਲ ਸਾਹਿਬ ਵੀ ਹੈ ਜੀ, ਜਦੋਂ ਵੀ ਮੇਲਾ ਹੁੰਦਾ ਸਾਡੇ ਹਸਪਤਾਲ ਉਹਨਾਂ ਨੂੰ ਦਿੱਤਾ ਮੌਸਾ ਬੁਨੀ ਜੀ, ਤੇ ਰੈਲੀ ਤੇ ਵੀ ਆਉਂਦੇ ਨੇ।
ਅੱਗੇ ਆ ਜਾਓ, ਅੱਗੇ ਆ ਜਾਓ, ਬਾਅਦ ਚ ਆ ਜਾਓ, ਬਾਅਦ ਚ ਆ ਜਾਓ।
ਜਦੋਂ ਪੰਚਮ ਪਾਤਸ਼ਾਹ ਦਾ ਵਿਆਹ ਪਰ ਉਹਨਾਂ ਮਾਤਾ ਗੰਗਾ ਜੀ ਦਾ ਪਿੰਡ ਆ ਸਾਡਾ ਜੀ, ਜਿੰਨਾ ਇਤਿਹਾਸਕ ਨਗਰ ਆ ਸਾਡਾ ਜੀ, ਤੇ ਉਸ ਹਿਸਾਬ ਨਾਲ ਸਾਡੇ ਚਲੋ ਸਰਕਾਰ ਤੋਂ ਜੋ ਸਰਕਾਰ ਆ ਉਹ ਵੀ ਹੋ ਜਾਣਾ, ਤੇ ਮੇਨ ਸਾਡਾ ਬੰਨ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਦਰਿਆ ਦਾ।
ਚਾਹੀਦਾ
ਕਿਉਂਕਿ ਆ ਜਿਹੜਾ ਹੈ ਨਾ, ਅੱਜ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ।
thank you ਸਾਰੀ ਇੱਥੋਂ ਦੀ ਸਾਰੇ ਕਹਿੰਦੇ ਇਹ ਇੱਥੋਂ ਦੀ ਪਾਣੀ।
ਸੋਨਿਹਾ।
ਸਤਿ ਸ੍ਰੀ ਅਕਾਲ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ ਬੇਨਤੀ ਹੋ ਰਹੀ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ।
ਹਾਂ, ਨਹੀਂ ਜਾਣ, ਨਹੀਂ ਨਹੀਂ, ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ
ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤਾਂ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਯਾਰ। ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਂਭਣ, ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾਂ ਦਾ ਸੰਗਤ ਨੇ ਤੁਹਾਨੂੰ, ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ, ਮੁੰਡੇ ਦਹਿਰਾ ਤੱਕ ਕੀਤਾ ਜੀ ਜੂਤ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਭ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕੀ ਮੀਓ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ, ਅੱਛਾ, ਤੋ ਇਹ ਡੀਜ਼ਲ ਚਾਹੀਦਾ ਹੈ?
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾਂ ਸੀਗਾ ਮਜ਼ਬੂਤ ਕਰਾਂਗੇ ਜੀ।
ਹੈਂ ਚਾਹੀਦਾ ਜੀ, ਚਾਹੀਦਾ।
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? 1000 ਲੀਟਰ ਤਾਂ ਆਪਾਂ ਲੈ ਕੇ ਆਏ ਹਾਂ।
ਹਾਂਜੀ
ਕਿੰਨਾ ਚਾਹੀਦਾ ਯਾਰ ਦੱਸੋ?
ਯਾਰ 3000 ਕਰ ਦਿਓ ਜੀ,
ਹਾਂਜੀ ਹਾਂਜੀ
ਹੈਂ,
3000 ਕਰ ਦਿਓ, ਟੋਟਲ 2000 ਹੋਰ ਦੇ ਦਿਓ ਜੀ।
ਹਾਂਜੀ, ਤੇ ਉਹ 1500 ਅਸੀਂ ਮੀਓ ਵਾਲ ਨੂੰ ਦੇ ਦੇਵਾਂਗੇ, 1500 ਸਾਡਾ ਹੋ ਗਿਆ।
ਠੀਕ ਹੈ, ਠੀਕ ਹੈ।
ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਹ ਸਭ।
ਤੁਸੀਂ ਐਂ ਕਰੋ, 2 ਲੱਖ ਰਿੰਦਰ ਆਜੂ ਕਵਰ ਵਿੱਚ। ਇੱਕ ਤਾਂ ਐਂ ਕਰ ਦੇਣਾ, ਮੈਂ 3000 ਲੀਟਰ ਡੀਜ਼ਲ ਦੇ ਦੇਣੇ ਤੁਹਾਨੂੰ।
ਹਾਂਜੀ ਜੀ,
ਆ ਖਹਿਰਾ ਸਾਹਿਬ 2 ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ, ਠੀਕ ਹੈ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਹਾਂ, ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬਾਬਾ
ਜੇ ਹੋਰ ਵੀ ਲੋੜ ਪਏ ਖਹਿਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ ਹਾਂਜੀ, ਠੀਕ ਹੈ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ,
ਨਹੀਂ ਜੀ, ਆਪਣਾ ਫਰਜ਼ ਹੈ, ਆਪਾਂ ਜਦ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ?
ਹਾਂਜੀ
ਇਕੱਠੇ ਹੋ।
ਬਸ ਮਾਣ ਧਰਦੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ, ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ, ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਹਾਂਜੀ
ਕਹਿੰਦੇ ਜੀ ਆਹ ਦਵਾਂ ਗਿਆ ਦਵਾਂ, ਦੇ ਕੋ ਜਾਂਦਾ ਨਹੀਂ, ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਜੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ। ਦੱਸਾਂ ਕੀ ਹੈ ਯਾਰ, ਆਪਾਂ ਜਿਉਣਾ ਮਰਨਾ ਇੱਥੇ, ਆਪਣਾ ਘਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਨ ਤੇ ਲੱਗੇ ਹਾਂ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿਣਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜਿਹੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ ਔਖੇ ਸੌਖੇ ਕੱਢਣੇ ਪੈਣੇ।
ਬਾਕੀ ਸਾਡੇ ਹਲਕੇ ਨੂੰ ਬਹੁਤ ਹੀ ਲੀਡਰ, ਖਹਿਰਾ ਸਾਹਿਬ ਬਹੁਤ ਹੀ ਲੀਡਰ ਦਿੱਤੇ ਆ ਜੀ, ਸਾਡੀ ਪੂਰੀ ਗੱਲ ਸੁਣਦੇ ਆ ਜੀ, ਜਦੋਂ ਵੀ ਲੋੜ ਹੁੰਦੀ ਆ ਰਾਤ ਨੂੰ 12 ਵਜੇ ਫੋਨ ਕਰੇ, 12 ਵਜੇ ਫੋਨ ਚੱਕਦੇ ਆ ਜੀ।
ਨਹੀਂ ਵਧੀਆ ਮੁੰਡਾ ਯਾਰ ਖੈਰਾ, ਖੈਰਾ ਸਾਹਿਬ ਤਾਂ ਮੇਰੇ ਭਰਾਵਾਂ ਵਾਂਗੂ ਹੈ। ਮੈਂ ਨਾ ਬੜਾ
ਬਾਦਲ ਸਾਹਿਬ, ਅਸੀਂ ਸਰਕਾਰ ਬਣਾਉਣੀ ਜੀ, ਖਹਿਰਾ ਸਾਹਿਬ ਅਸੀਂ ਮੰਤਰੀ ਬਣਾਉਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਲ ਵਾਅਦਾ ਕਰ ਦਿਓ ਜੀ ਅੱਜ ਇੱਥੇ,
ਖਹਿਰਾ ਸਾਹਿਬ ਜੀ ਭਾਈ ਕਦੋਂ ਹੁਣ ਵੀ ਕਰ ਦੋ ਵਾਦਾ ਜੀ, ਸਾਰੀ ਸੰਗਤ ਦੀ ਹੈ ਜੀ ਅਪੀਲ ਆ।
ਇਹ ਵਾਅਦਾ ਕਰ ਦਿਓ ਜੀ ਸਾਡੇ ਨਾਲ।
ਪਹਿਲੇ ਗੱਡੀ 'ਚ ਤਾਂ ਬਹਿਣ ਦਿਓ।
ਬਹਿ ਗਏ ਬਹਿ ਗਈ ਗੱਡੀ ਜੀ। ਸਾਹਿਬ ਕਰ ਦਿਓ ਜੀ।
ਅੱਜ ਪਿੰਡ ਜਿਹੜਾ ਹੈਗਾ ਮੀਓ ਵਾਲ ਹੈਗਾ, ਉੱਥੇ ਬੰਨ ਦੇ ਉੱਤੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ ਸੁਖਵੀਰ ਸਿੰਘ ਬਾਦਲ ਆਏ ਹੈਗੇ ਆ, ਕਿਹੋ ਜੀ ਤੁਹਾਨੂੰ ਹੈਲਪ ਦੇ ਕੇ ਗਏ ਹੈਗੇ ਆ, ਹੋਰ ਕੀ ਆਸ਼ਵਾਸਨ ਦੇ ਗਏ ਤੁਹਾਨੂੰ?
ਹਾਂਜੀ। ਹਾਂਜੀ। ਸਾਨੂੰ ਹੈਲਪ ਦੇ ਕੇ ਗਏ, ਤੇਲ ਦੀ ਵੀ ਦੇ ਕੇ ਗਏ ਆ, ਮਿੱਟੀ ਪਾਉਣ ਲਈ ਵੀ ਹੈਲਪ ਦੇ ਕੇ ਗਏ ਆ ਉਹ।
ਜੀ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ।
ਜੀ।
ਇੱਕ ਸਾਡੀ ਹੋਰ ਮੂਹਰੇ ਰਿਕੁਐਸਟ ਹੈ ਛੋਟੀ ਜਿਹੀ ਵੀ ਬਿਲਗੇ ਦਾ ਪਾਣੀ ਜਿਹੜਾ ਸਾਡੇ ਦਰਿਆ ਵਿੱਚ ਪਾਉਣਾ ਚਾਹੁੰਦੇ ਸਾਡੇ ਪਿੰਡਾਂ ਵਿੱਚ ਹੀ, ਅਸੀਂ ਉਹ ਬੰਦ ਕਰਨਾ ਚਾਹ, ਉਹ ਨਹੀਂ ਅਸੀਂ ਪੈਣ ਦੇਣਾ ਚਾਹੀਦੇ।
ਜੀ। ਜੀ।
ਇਹ ਸਾਡੀ ਰਿਕੁਐਸਟ ਹੈ ਸਾਰੀ ਸਰਕਾਰ ਮੂਹਰੇ ਵੀ ਤਾਂ ਸਾਰੇ।
ਠੀਕ ਆ, ਹੁਣ ਤੁਹਾਨੂੰ ਕਿੰਨੀ ਰਾਸ਼ੀ ਦੇ ਕੇ ਗਏ ਹੋ?
2 ਲੱਖ 2 ਲੱਖ।
2 ਲੱਖ ਦੇ, 2 ਲੱਖ ਪਿੰਡ
2 ਲੱਖ ਰੁਪਈਆ।
3000 5 ਲੱਖ ਹੀ ਹੋ ਗਿਆ ਜੀ, 5 ਤੋਂ ਪਲੱਸ ਹੀ
ਮੀਓ ਵਾਲ ਮੌ ਸਾਹਿਬ ਦੋਨਾਂ ਨੂੰ।
ਓਕੇ
ਹੋ ਗਿਆ, 3000 ਲੀਟਰ ਤੇਲ ਵੀ ਆ।
ਹਾਂਜੀ, 3000 ਲੀਟਰ ਤੇਲ, 2 ਲੱਖ ਰੁਪਈਆ ਸਾਨੂੰ ਦੋਨਾਂ ਪਿੰਡਾਂ ਨੂੰ ਬੰਨ ਤੇ ਸੇਵਾ।
ਓਕੇ।
ਹਾਂਜੀ,
ਅੱਛਾ, ਕੀ ਕੀ ਸਮੱਸਿਆਵਾਂ ਕੀ ਸੀ, ਤੁਸੀਂ ਕੀ ਗੱਲਬਾਤ ਕੀਤੀ ਉਹਨਾਂ ਨਾਲ?
ਗੱਲਬਾਤ ਅਸੀਂ ਹੁਣ ਕਹਿੰਦੇ ਆ ਵੀ ਸਾਡਾ ਪਿੰਡ ਵਾਸੀਆਂ ਦਾ ਨੁਕਸਾਨ ਬਹੁਤ ਹੋ ਗਿਆ ਪਾਣੀ ਦਾ,
ਹਾਂਜੀ ਹਾਂਜੀ।
ਜਿੱਦਾਂ ਫਸਲਾਂ ਦਾ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਹੁਣ ਇਹ ਤਾਂ ਇਹ ਆ ਵੀ ਸਾਡੀ ਬੇਨਤੀ ਇਹ ਆ ਵੀ ਜਿਹੜੀ ਵੀ ਸਰਕਾਰ ਹੋਵੇ, ਇਹਨਾਂ ਵੀਰਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਉਹਨਾਂ ਨੂੰ।
ਅੱਛਾ, ਜੋ ਜਿਵੇਂ ਦੇ ਹਾਲਾਤ ਬਣੇ ਹੋਏ ਆ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ, ਤੇ ਹੁਣ ਤੁਹਾਡੇ ਮੀਓ ਵਾਲ ਪਿੰਡ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ, ਪਾਣੀ ਦਾ ਪੱਧਰ ਕਿੱਦਾਂ?
ਹਾਲਾਤ ਸਾਡੇ ਪਾਣੀ ਦੇ ਪੱਧਰ ਢਾਹ ਲੱਗੀ ਹੋਆ, ਸਾਡੇ ਬੰਨ੍ਹ ਨੇ ਢਾਹ ਲਾਈ ਹੋਆ ਪਾਣੀ ਨੂੰ
ਪਾਣੀ ਤਾਂ ਬਕਾਇਆ।
ਅੱਛਾ ਜੀ,
ਵੱਢਦਾ ਹੈ, ਸਾਨੂੰ ਇਹ ਕੋਈ ਭਰੋਸਾ ਨਹੀਂ ਇਹਦੇ ਤੇ, ਅਸੀਂ ਇਹ ਕੋਈ ਪੱਕੀ ਨਹੀਂ ਕਹਿ ਸਕਦੇ, ਭਲਾ ਵੀ ਹੋ ਸਕਦਾ ਉਹਦੇ ਹੱਥ ਵਾਸੇ, ਪਰ ਢਾਹ ਜ਼ਬਰਦਸਤ ਲਾਈ ਹੋਆ ਸਾਡੇ ਪਿੰਡ ਇੱਥੇ।
ਓਕੇ, ਠੀਕ ਆ ਜੀ।
ਹਾਂਜੀ, ਬਾਕੀ ਇਹੀ ਬੇਨਤੀ ਆ ਸਾਡੀ ਵੀ ਸਰਕਾਰਾਂ ਸਾਰੀਆਂ ਆਪਣਾ ਮੌਕਾ ਦੇਖਣ ਆਣ ਕੇ ਤਾਂ ਸਾਡੀ ਸਹਾਇਤਾ ਹੋਣੀ ਚਾਹੀਦੀ ਸਾਰੇ ਪਰਿਵਾਰ।
ਠੀਕ ਹੈ। ਜਿਹੜੀ ਮੌਕੇ ਦੀ ਸਰਕਾਰ ਹੈਗੀ ਉਹਨੇ ਕੋਈ ਤੁਹਾਡੀ ਹੈਲਪ ਕੀਤੀ ਹੈਗੀ? ਨਹੀਂ ਜੀ।
ਮੌਕੇ ਦੀ ਸਰਕਾਰ ਤਾਂ ਸਾਡੇ ਕੋਲ ਹਜੇ ਮੱਥੇ ਵੀ ਨਹੀਂ ਲੱਗੀ।
ਕੋਈ ਨੁਮਾਇੰਦਾ ਉਹਨਾਂ ਦਾ ਆਇਆ ਨਹੀਂ ਕੋਈ ਵੀ?
ਨਹੀਂ, ਸਾਨੂੰ ਕੋਈ ਨਹੀਂ ਆਇਆ, ਨਹੀਂ ਕੋਈ ਸਾਡੇ ਤਾਈਂ ਨਹੀਂ ਪਹੁੰਚਿਆ, ਪਰ ਜਿਹੜੀ ਸਰਕਾਰ ਸਾਨੂੰ ਪਹੁੰਚੀ ਕਿ ਦੁੱਖ ਦੀ ਘੜੀ, ਅਸੀਂ ਉਹਦੇ ਨਾਲ ਹੀ ਹਾਂ।
ਓਕੇ ਓਕੇ, ਠੀਕ ਹੈ। ਸਰਪੰਚ ਸਾਹਿਬ, ਅੱਜ ਇੱਥੇ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਤੁਹਾਡੇ ਕੋਲ ਪਹੁੰਚੇ ਹੈਗੇ ਆ।
ਹਾਂਜੀ
ਦੁੱਖ ਦੀ ਘੜੀ ਵਿੱਚ ਤੁਹਾਡਾ ਬੰਨ ਵੀ ਦੇਖਿਆ ਹੈਗਾ, ਤੁਹਾਨੂੰ ਹੈਲਪ ਵੀ ਦੇ ਕੇ ਗਏ ਹੈਗੇ ਆ, ਹੋਰ ਕਿਹੜਾ ਕਿਹੜਾ ਆਸ਼ਵਾਸਨ ਦਵਾਇਆ ਤੁਹਾਨੂੰ, ਕਿੰਨੀ ਤੁਹਾਨੂੰ ਰਾਸ਼ੀ ਦੇ ਕੇ ਗਿਆ ਸਰ?
ਹਾਂਜੀ। ਪਹਿਲਾਂ ਤਾਂ ਜੀ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਹਨੇ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਕਹਿ ਕੇ ਕਿ ਪਹਿਲਾਂ ਸੰਗੋਵਾਲ ਗਿਆ ਕਿ ਸਾਰਾ ਜਿੰਨਾ ਵੀ ਕੰਢੀ ਏਰੀਆ ਆ ਉਹਨਾਂ ਦਾ ਰੌਂਡ ਮਰਾਇਆ, ਤੇ ਫਿਰ ਮੌ ਸਾਹਿਬ ਵੀ ਖਹਿਰਾ ਸਾਹਿਬ ਲੈ ਕੇ ਆਏ।
ਜੀ। ਜੀ ਜੀ ਜੀ
ਪਹਿਲਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇੱਕ ਦਿਨ ਜੀ ਇਹ ਗੇੜਾ ਮਾਰ ਕੇ ਗਏ ਸੀ ਤਾਂ ਤਰਪਾਲਾਂ ਖਹਿਰਾ ਸਾਹਿਬ ਦੇ ਕੇ ਗਏ ਸੀ।
ਜੀ ਜੀ
ਇਹਨਾਂ ਦਾ ਵੀ ਧੰਨਵਾਦ ਕਰਦੇ ਆ, ਤਾਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਵੀ ਧੰਨਵਾਦ ਕਰਦੇ ਆ ਜੀ।
ਜੀ
ਹੁਣ ਉਹ ਸਾਨੂੰ 3000 ਲੀਟਰ ਤੇਲ ਜੀ ਡੀਜ਼ਲ ਤੇ 2 ਲੱਖ ਰੁਪਈਆ ਕੈਸ਼ ਜੀ ਦੇ ਕੇ ਗਏ ਆ।
ਜੀ ਜੀ
ਤੇ ਉਹ ਫਿਰ ਪਿੰਡ ਵਾਸੀ ਦੋਨੇ ਸਲਾਹ ਲਾ ਕੇ ਜੇ ਮਿੱਟੀ ਪਾਉਣੀ ਆ ਤੇ ਜਾਂ ਕਿੱਥੇ ਵੀ ਆ ਤੇ ਉਹ ਕਰਾਂਗੇ, ਤੇ ਬਾਕੀ ਪਲੱਸ ਕਹਿੰਦੇ ਜੇ ਘਟਦੇ ਆ ਤੇ ਫਿਰ ਕਹਿੰਦੇ ਪ੍ਰਧਾਨ ਖਹਿਰਾ ਸਾਹਿਬ ਨੂੰ ਦੱਸ ਦਿਓ ਤੇ ਅਸੀਂ ਪੈਸਾ ਹੋਰ ਵੀ ਦੇ ਦੇਵਾਂਗੇ।
ਜੀ ਠੀਕ ਹੈ। ਜਿੱਦਾਂ ਤੁਹਾਡੇ ਦੋਨੇ ਪਿੰਡ ਕੰਢੀ ਏਰੀਆ ਹੈਗਾ, ਸਤਲੁਜ ਦਰਿਆ ਬਿਲਕੁਲ ਲਾਗੇ ਹੈਗਾ, 1 ਕਿਲੋਮੀਟਰ ਦਾ ਤੁਹਾਡਾ ਫਾਸਲਾ ਹੈਗਾ, ਦੋਨਾਂ ਪਿੰਡਾਂ ਦੀਆਂ ਹੋਰ ਕਿਹੜੀਆਂ ਸਮੱਸਿਆਵਾਂ ਹੈਗੀਆਂ ਜਿਹੜੀਆਂ ਤੁਸੀਂ ਦੱਸੀਆਂ ਸਰਦਾਰਾਂ ਨੂੰ?
ਹਾਂਜੀ। ਦੋਨਾਂ ਪਿੰਡਾਂ ਦੀ ਇੱਕ ਇਹ ਆ ਜੀ, ਜਿੰਨਾ ਸਾਡਾ ਰਾਸਕ ਭਾਈਚਾਰਾ ਹੈ ਉਹ ਬੰਨ ਤੇ ਰਹਿੰਦਾ ਆ, ਠੀਕ ਆ, ਮੇਨ ਉਹ ਆ।
ਜੀ ਜੀ
ਸੈਕੰਡ ਜਿਹੜਾ ਜੀ ਟ੍ਰੀਟਮੈਂਟ ਕਰਕੇ ਗੰਦਾ ਪਾਣੀ ਕਹਿੰਦੇ ਆ ਕਿ ਲੈ ਕੇ ਆਉਣਾ ਆ, ਉਹਦੇ ਲਈ ਜਾਣੀ ਕਿ ਦੋ ਪਿੰਡ ਪਲੱਸ ਇਲਾਕਾ ਸਾਡਾ ਜੀ, ਚਾਹੇ ਪ੍ਰਤਾਪਪੁਰ ਆ, ਭੈਣੀ ਆ, ਜਿੰਨੇ ਵੀ ਏਰੀਏ ਦੇ ਪਿੰਡ ਆ ਵਰਤਮਾਨ ਸਾਰੇ ਸਾਡੇ ਨਾਲ ਜਦੋਂ ਵੀ ਧਰਨਾ ਮੋਰਚਾ ਲਾਉਂਦੇ ਸਾਨਾ ਜ਼ਰੂਰ ਆ ਕੇ ਸਾਡਾ ਇਲਾਕਾ ਸਾਥ ਦੇ ਰਿਹਾ।
ਜੀ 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 ਜੀ।
ਇਲਾਕੇ ਦੇ ਨਾਲ ਤੇ ਦੋਹਾਂ ਪਿੰਡਾਂ ਦੇ ਸਹਿਯੋਗ ਨਾਲ ਹੁਣ ਤੱਕ ਅਸੀਂ ਤੇ ਰੁਕਿਆ ਆ, ਕਿਉਂਕਿ ਮੀਡੀਆ ਹਜੇ ਨਹੀਂ ਸੀ ਆਇਆ ਅੱਜ ਤੱਕ।
ਜੀ। ਜੀ।
ਠੀਕ ਹੈ, ਵੀ ਜਿਹੜੇ ਨਿਊਜ਼ ਚੈਨਲ ਆ, ਸੌਰੀ ਆ, ਯੂਟਿਊਬਰ ਆ, ਇਹ ਆ ਕਿ ਸਾਡੀ ਜਿਹੜੀ ਆਵਾਜ਼ ਆ ਹਜੇ ਤੱਕ ਉੱਪਰ ਤੱਕ ਨਹੀਂ ਜੀ ਗਈ।
ਜੀ। ਜੀ। ਤੇ ਜਿਹੜੀਆਂ ਭਾਜੀ ਇੱਕ ਮੌਕੇ ਦੀਆਂ ਸਰਕਾਰਾਂ ਹੈਗੀਆਂ, ਮੌਕੇ ਦੀ ਸਰਕਾਰ ਹੈਗੀ ਆ, ਮਾਨ ਸਰਕਾਰ ਹੈਗੀ ਆ, ਤੁਹਾਡੇ ਕੋਲ ਉਹਨੇ ਕੋਈ ਪਹੁੰਚ ਕੀਤੀ ਹੈ ਕਿ ਤੁਹਾਡੇ ਕੋਲ ਕੋਈ ਹੈਲਪ ਮਿਲੀ ਕੋਈ?
ਤੇ ਇੱਕ ਦਿਨ ਆਏ ਸੀਗੇ ਸਰ ਪ੍ਰੇਮ ਸਿੰਘ ਜੀ ਤੇ ਤੁਹਾਨੂੰ ਕਰੇਟ ਕਰੂਟ ਦੇ ਗਏ ਆ।
ਜੀ। ਜੀ।
ਤੇ ਇੱਕ ਦਿਨ ਗੇੜਾ ਵੱਜਾ ਸੀਗਾ ਉਹਨਾਂ ਦਾ ਤੇ ਉਹ ਕਰੇਟ ਕਰੂਟ ਦੇ ਗਏ ਆ। ਤੇ ਬਾਕੀ ਉਹ ਕਹਿੰਦੇ ਜਦੋਂ ਪਿੱਛੋਂ ਆਊਗਾ ਜੀ, ਜਿੱਦਾਂ ਵੀ ਚੀਜ਼ ਆ, ਤੇ ਤਰਪਾਲਾਂ ਦੇ ਗਏ ਸੀਗੇ, ਉਨੀਆਂ ਕੁ ਸਰ ਦੇ ਗਏ ਸੀ, ਉਨੀਆਂ ਕੁ ਦੇ ਗਏ ਸੀਗੇ ਜੀ।
ਜੀ। ਓਕੇ। ਜੀ। ਜੀ।
ਤੇ ਉਹ ਜਿੱਦਾਂ ਜਿੱਦਾਂ ਆਏ ਆ, ਫਿਰ ਇੱਕ ਦਿਨ ਵਿਕਰਮ ਸਰ ਚੌਧਰੀ ਜੀ ਆਏ ਆ ਤੇ ਉਹ ਸਾਨੂੰ 200 ਲੀਟਰ ਦੇ ਗਏ ਤੇਲ ਤੇ 10 ਤਰਪਾਲਾਂ ਦੇ ਗਏ ਜੀ।
ਜੀ। ਓਕੇ। ਓਕੇ।
ਸਾਡੇ ਜੋ ਵੀ ਬਾਂਹ ਫੜ ਰਿਹਾ ਆ, ਪਰ ਬਾਦਲ ਸਾਹਿਬ ਨੇ ਸਭ ਤੋਂ ਜ਼ਿਆਦਾ ਫੜੀ ਆ।
ਓਕੇ। ਸਭ ਤੋਂ ਜ਼ਿਆਦਾ। ਠੀਕ ਹੈ।
ਹਾਂ, ਕਹਿਣ ਦੀ ਗੱਲ ਹੈ, ਬਾਦਲ ਸਾਹਿਬ ਨੇ ਸਭ ਤੋਂ ਜ਼ਿਆਦਾ ਹਨਾ, ਬਾਦਲ ਸਾਹਿਬ ਨੇ ਬਾਂਹ ਜਿੱਦਾਂ ਤੇ ਧੰਨਵਾਦ ਆ ਜੀ।
ਦਿਲ ਖੋਲ ਕੇ ਸਰਕਾਰ ਨੇ ਉਨੀ ਮਦਦ ਨਹੀਂ ਕੀਤੀ ਜਿੰਨੀ ਬਾਦਲ ਸਾਹਿਬ ਨੇ ਕੀਤੀ। ਦਿਲ ਖੋਲ ਕੇ ਦੇ ਕੇ ਗਏ।
ਹਾਂਜੀ, ਪਿਛਲੇ ਕਾਫੀ ਦਿਨਾਂ ਤੋਂ ਪਹਾੜੀ ਏਰੀਆ ਤੋਂ ਪੰਜਾਬ ਵਿੱਚ ਜਿਹੜੀ ਲਗਾਤਾਰ ਬਾਰਿਸ਼ ਹੋ ਗਈ ਆ, ਹੋ ਰਹੀ ਹੈਗੀ ਆ, ਉਹਦੇ ਨਾਲ ਹਾਲਾਤ ਜਿਹੜੇ ਹੈਗੇ ਆ ਪਿੰਡਾਂ ਦੇ ਔਰ ਜਿਹੜੇ ਕੰਢੀ ਏਰੀਏ ਦੇ ਲੋਕ ਬੈਠੇ ਉਹਨਾਂ ਦੇ ਹਾਲਾਤ ਕਾਫੀ ਬਦ ਤੋਂ ਜਿਹੜੇ ਬੱਤਰ ਨਜ਼ਰ ਆਉਂਦੇ ਹੈਗੇ ਆ। ਤੇ ਸਤਲੁਜ ਦਰਿਆ ਦੇ ਵਿੱਚ ਵੀ ਕਾਫੀ ਪਾਣੀ ਦਾ ਪੱਧਰ ਵਧਿਆ ਸੀ, ਤਾਂ ਉਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਕਾਫੀ ਦਹਿਸ਼ਤ ਵਿੱਚ ਆ ਗਏ ਸੀ। ਕਈ ਜਗ੍ਹਾ ਤੋਂ ਜਿਹੜਾ ਸਤਲੁਜ ਦਰਿਆ ਦਾ ਬੰਨ ਟੁੱਟਿਆ ਵੀ ਸੀਗਾ। ਤੇ ਅੱਜ ਸੁਖਬੀਰ ਸਿੰਘ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈਗੇ ਆ, ਉਹ ਅੱਜ ਪਿੰਡ ਮੌ ਸਾਹਿਬ ਤੇ ਮੀਓਵਾਲ ਵਿਖੇ ਬੰਨ ਤੇ ਆਏ ਸੀਗੇ। ਸਾਡੇ ਨਾਲ ਉਹ ਉੱਥੇ ਪਿੰਡ ਵਾਸੀਆਂ ਨੂੰ ਸਹਾਇਤਾ ਵੀ ਦੇ ਕੇ ਗਏ ਆ। ਸਾਡੇ ਨਾਲ ਹਲਕਾ ਫਿਲੌਰ ਦੇ ਸਾਬਕਾ MLA Baldev Singh Khaira ਜੀ ਇੱਥੇ ਮੌਜੂਦ ਹੈਗੇ ਆ। ਉਹਨਾਂ ਨੂੰ ਪੁੱਛਦੇ ਹੈਗੇ ਆ ਕਿ ਬਾਦਲ ਸਾਹਿਬ ਇੱਥੇ ਆਏ ਸੀ, ਕਿਹੋ ਜਿਹਾ ਤੁਹਾਨੂੰ ਆਸ਼ਵਾਸਨ ਦੇ ਕੇ ਗਏ ਔਰ ਕਿਹੋ ਜਿਹੀ ਹੈਲਪ ਦੇ ਗਏ ਪਿੰਡ ਵਾਸੀਆਂ ਲਈ।
ਜਿਹੜੇ ਕੰਢੀ ਏਰੀਏ ਦੇ ਦਰਿਆ ਲਾਗੋਂ ਪਿੰਡ ਹੁੰਦੇ ਨਾ ਜੀ, ਉਹ ਵਿਕਸਿਤ ਨਹੀਂ ਹੁੰਦੇ, ਉਹ ਹਮੇਸ਼ਾ ਹੀ ਗਰੀਬੀ ਰੇਖਾ ਤੇ ਲਗਭਗ ਰਹਿੰਦੇ ਆ ਕਿ ਉਹ ਜਦੋਂ ਬੰਦੇ ਦੇ ਪੈਰ ਲੱਗਣ ਲੱਗਦੇ ਮਾੜੇ ਜਿਹਾ ਹੜ੍ਹ ਆ ਜਾਂਦਾ, ਫਸਲਾਂ ਖਰਾਬ ਹੋ ਗਈਆਂ, ਕਰਜ਼ਾ ਸਾਈਡ ਹੋ ਗਿਆ ਜੀ।
ਹਾਂਜੀ ਖਹਿਰਾ ਸਾਹਿਬ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਜੀ ਆਏ ਹੈਗੇ ਆ ਇੱਥੇ, ਤੁਸੀਂ ਮੌਕੇ ਤੇ ਮੌਜੂਦ ਸੀ, ਤੁਹਾਡੀ ਜਿਹੜੀ ਹੈ ਨੁਮਾਇੰਦਗੀ ਨਾਲ ਇੱਥੇ ਪਹੁੰਚੇ ਹੈਗੇ ਆ ਔਰ ਪਿੰਡ ਵਾਸੀਆਂ ਨੂੰ ਤੁਹਾਡੀ ਅਗਵਾਈ ਹੇਠ ਹੈਲਪ ਵੀ ਦੇ ਕੇ ਹੈਗਾ, ਕਿ ਕਿਹੜੀ ਹੈਲਪ ਦੇ ਗਏ ਹੈਗੇ ਔਰ ਕਿਹੜੇ ਕਿਹੜਾ ਆਸ਼ਵਾਸਨ ਦੇ ਗਿਆ ਸਰ ਉਹ?
ਠੀਕ ਹੈ, ਇਹਨਾਂ ਚੱਕਰਾਂ 'ਚ ਸਾਡੇ ਜਿੰਨੇ ਵੀ ਪਿੰਡ ਮਜ਼ਦੂਰ ਆ, ਕਿਸਾਨ ਆ, ਹਾਲਾਤ ਬੜੇ ਵਧੀਆ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਉੱਦਾਂ ਵੀ ਧਿਆਨ ਜਿੱਦਾਂ ਵੀ ਛੱਪੜਾਂ ਦੀ ਪ੍ਰੋਬਲਮ ਦੋਨਾਂ ਪਿੰਡਾਂ ਦੀ ਸਾਡੀ ਸੇਮ ਆ, ਦੋਹਾਂ ਪਿੰਡਾਂ ਦੀ ਸੇਮ ਪ੍ਰੋਬਲਮ ਆ।
ਆਪਾਂ ਸਾਰਿਆਂ ਨੂੰ ਪਤਾ ਵੀ ਪੂਰਾ ਪੰਜਾਬ ਜਿਹੜਾ ਹੈ, ਇਹ ਜਿਹੜੀ ਕੁਦਰਤ ਦੀ ਕਰੋਪੀ ਦੇ ਕਾਰਨ ਪੂਰਾ ਪੰਜਾਬ ਦੇ ਵਿੱਚ ਇੱਥੇ ਹੜ੍ਹ ਆਏ ਨੇ।
ਜੋ ਮੌ ਮੀਵਾਲ ਜਿੰਨੇ ਸਾਡੇ ਇਤਿਹਾਸਕ ਨਗਰ ਆ ਦੋਨੇ ਜੀ, ਉਸ ਲੈਵਲ ਦਾ ਸਾਡੇ
ਉੱਥੇ ਜਿਹੜਾ ਇਹ ਸਾਡਾ ਹਲਕੇ ਦੇ ਜਿਹੜੇ ਦੋ ਹੀ ਪਿੰਡ
ਜੀ।
ਵਿਕਾਸ ਨਹੀਂ ਹੋਇਆ।
ਮੌਜ ਸਾਹਿਬ ਤੇ ਮੀਓਵਾਲ,
ਜ਼ੋਰ
ਜੀ।
ਬੜੇ ਇਤਿਹਾਸਿਕ ਪਿੰਡ ਨੇ
ਲਾਉਂਦੇ ਆ ਜਿੱਥੇ ਨੂੰ ਵੀ
ਹੂੰ।
ਔਰ ਇੱਥੇ ਤਕਰੀਬਨ 1.5 ਸਾਲ ਪਹਿਲਾਂ ਜਿਹੜਾ ਇੱਥੇ ਬੰਨ ਟੁੱਟਾ ਸੀ ਔਰ ਬਹੁਤ ਜ਼ਿਆਦਾ ਜਿਹੜਾ ਇੱਥੇ ਨੁਕਸਾਨ ਹੋਇਆ ਸੀ।
ਕੰਮ ਕੋਈ ਸਟਾਰਟ ਕਰਦੇ ਆ, ਚਲੋ ਉਸ ਕੰਮ ਦੇ ਵਿਰੋਧ ਇਹਨਾਂ ਦੇ ਪਿੰਡ ਕਰਦੇ, ਸਾਡੇ ਵੀ ਹੋ ਜਾਂਦਾ, ਪਿੰਡ ਪਿੰਡਾਂ ਗੱਲਾਂ ਤੇ ਸਿਆਸਤਾਂ ਚੱਲ ਜਾਂਦੀਆਂ।
ਜੀ।
ਉਸ ਵੇਲੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਆਏ ਸੀ ਤੇ ਕਾਫੀ ਉਹਨਾਂ ਨੇ ਜਿਹੜਾ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਜੋ ਅਸੀਂ ਕਿਹਾ ਉਹ ਕਰਕੇ ਗਏ।
ਹਾਂ, ਸਾਡਾ ਹੁਣ ਦੋਹਾਂ ਪਿੰਡਾਂ ਦੇ ਜੀ ਪਹਿਲੀਆਂ ਪੰਚਾਇਤਾਂ ਸੀ
ਜੀ।
ਉਦੋਂ ਹੁਣ ਜਿਹੜਾ ਇੱਥੇ ਫੇਰ ਜ਼ਿਆਦਾ ਕਾਫੀ ਢਾਹ ਲੱਗੀ ਹੋਈ ਹੈ
ਜਿਹਨੇ ਠੇਕਾ ਆ ਪੂਰਾ, ਉਹਨਾਂ ਤਾਂ ਹੀ ਦਰਿਆ ਨੂੰ ਢਾਹ
ਜੀ।
ਔਰ ਤਕਰੀਬਨ ਮੈਂ ਇੱਥੇ ਦੋਵੇਂ ਪਿੰਡਾਂ ਦਾ ਆਲੇ ਦੁਆਲੇ ਦੇ ਨੌਜਵਾਨਾਂ ਦਾ ਧੰਨਵਾਦ ਕਰਦਾ, ਰਾਤ ਦਿਨ 24 ਘੰਟੇ
ਜ਼ਮੀਨ।
ਜੀ।
ਉਹਨਾਂ ਨੇ ਇੱਥੇ ਜਿਹੜਾ ਕਰਕੇ ਕੰਮ ਤੇ ਇਹ ਜਿਹੜੀ ਢਾਹ ਜਿਹੜੀ ਲੱਗੀ ਹੈ ਉਹਨੂੰ ਰੋਕਣ ਦਾ ਉਹਨਾਂ ਨੇ ਜਿਹੜਾ ਕੰਮ ਕੀਤਾ।
ਜੀ। ਜੀ। ਜੀ।
ਤੇ ਤਕਰੀਬਨ ਬਾਦਲ ਸਾਹਿਬ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਾਂਦੇ ਨੇ ਉੱਥੇ ਉਹਨਾਂ ਦਾ ਫੋਨ ਆਇਆ ਸੀ ਔਰ ਉਹਨਾਂ ਨੇ ਪੁੱਛਿਆ ਸੀ ਵੀ ਕਿੱਦਾਂ, ਹਰ ਰੋਜ਼ ਪੁੱਛਦੇ ਨੇ ਵੀ ਕਿੱਦਾਂ ਹਲਕਿਆਂ ਦਾ ਕੀ ਹਾਲ ਹੈ।
ਜੀ। ਜੀ।
ਤੇ ਉਹਦੇ ਲਈ ਜਿਹੜਾ ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਜਿਹੜਾ ਹੈਗਾ ਵੀ ਇੱਥੇ ਸਾਡੇ ਹਲਕੇ ਦੇ ਵਿੱਚ ਵੀ ਜਿਹੜਾ ਹੈ ਵੀ ਆਣ ਕੇ ਜਿਹੜਾ ਉਹ ਜ਼ਰੂਰ ਗੇੜਾ ਮਾਰੋ।
ਜੀ। ਜੀ
ਤੇ ਉਦੋਂ ਬਾਅਦ ਉਹਨਾਂ ਨੇ ਫਿਰ ਉਹ ਜਿਹੜੀ ਇਕੱਲੇ ਹੀ ਗੱਲ ਹੋਈ ਹੈ ਤੇ ਉਹ ਅੱਜ ਫਿਰ ਇੱਥੇ ਆਏ ਨੇ ਤੇ ਇੱਥੇ ਜਿਹੜੇ ਦੋਵੇਂ ਨਗਰਾਂ ਦੀਆਂ ਪੰਚਾਇਤਾਂ, ਆਲੇ ਦੁਆਲੇ ਪੂਰੇ ਹਲਕੇ ਦੇ ਜਿਹੜੇ ਵਾਸੀ, ਉਹ ਸਾਰੇ ਹੀ ਇੱਥੇ ਮੌਜੂਦ ਸੀ।
ਜੀ
ਔਰ ਇਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਨੂੰ ਜੋ ਇਹਨਾਂ ਨੇ ਕਿਹਾ ਉਹ ਕਰ ਗਏ।
ਜੀ ਜੀ
ਔਰ ਮੌਕੇ ਦੇ ਉੱਤੇ ਜਿਹੜਾ ਜੋ ਦੋਵੇਂ ਹੀ ਪਿੰਡਾਂ ਦੀਆਂ ਪੰਚਾਇਤਾਂ ਦੇ ਮੌਜੂਦਾ ਸਰਪੰਚ ਜਿਹੜੇ ਨੇ ਮੌਸਬ ਔਰ ਮੀਓਵਾਲ ਦੇ, ਉਹਨਾਂ ਨੇ ਜੋ 2 ਲੱਖ ਰੁਪਇਆ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਇੱਥੇ ਬੰਨ੍ਹ ਦੇ ਲਈ ਜਿਹੜਾ ਹੈਗਾ ਜੋ ਪੱਥਰਾਂ ਵਾਸਤੇ ਜਾਂ ਜੋ ਵੀ ਬੰਨ੍ਹ ਦੇ ਲਈ ਜਿਹੜਾ ਇਹਨੂੰ ਚਾਹੀਦਾ ਉਹ, ਔਰ 3000 ਲੀਟਰ ਜਿਹੜਾ ਡੀਜ਼ਲ ਹੈ ਉਹ ਜਿਹੜਾ ਉਹ ਇੱਥੇ ਦੇ ਕੇ ਗਏ ਨੇ।
ਜੀ ਜੀ ਜੀ
ਤੇ ਨਾਲ ਉਹ ਇਹ ਵੀ ਕਹਿ ਕੇ ਗਏ ਨੇ ਵੀ ਜੇਕਰ ਗਾਂਹ ਵੀ ਜ਼ਰੂਰਤ ਪੈਂਦੀ ਆ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹੈ।
ਜੀ ਮੈਨੂੰ ਲੱਗਦਾ ਵੀ ਖੈਰਾ ਸਾਹਿਬ, ਜਿਹੜਾ ਇਹ ਜਿਹੜੀ ਦਰਿਆ ਦੀ ਸਫਾਈ ਹੈਗੀ ਆ, ਇਹ ਬਾਬਾ ਬੋਹੜ ਜਿਹੜਾ ਹੈਗੇ ਆਪਣੇ ਪ੍ਰਕਾਸ਼ ਸਿੰਘ ਬਾਦਲ ਹੈਗਾ, ਉਹਨਾਂ ਦੇ ਵੇਲੇ ਦੀ ਇਹ ਜਿਹੜੀ ਆ ਸਰਕਾਰ ਦੇ ਵੇਲੇ ਦੀ ਕੀਤੀ ਹੋਈ ਹੈਗੀ ਆ, ਉਸ ਤੋਂ ਬਾਅਦ ਮੇਰੇ ਖਿਆਲ ਸਫਾਈ ਇਹਦੀ ਦਰਿਆ ਦੀ ਹੋਈ ਨਹੀਂ।
ਤਕਰੀਬਨ ਅਸੀਂ ਬੜੇ ਲੰਬੇ ਸਮੇਂ ਤੋਂ ਦੇਖਦੇ ਹਾਂ ਵੀ ਜਦੋਂ ਵੀ ਅੱਗੇ ਕਦੀ ਇਹ ਜਿਹੜਾ ਮੌਸਮ ਜਿਹੜਾ ਮਾਨਸੂਨ ਦਾ ਆਉਂਦਾ ਹੈ, ਉਦੋਂ ਪਹਿਲਾਂ ਬਰਸਾਤਾਂ ਤੋਂ ਪਹਿਲਾਂ ਜਿਹੜਾ ਹੈਗਾ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜਦੋਂ ਰਾਜ ਹੁੰਦਾ ਸੀ ਤੇ ਉਦੋਂ 3 ਮਹੀਨੇ ਪਹਿਲਾਂ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਦੇ ਸੀ ਤੇ ਬਕਾਇਦਾ ਪੂਰੇ ਪੰਜਾਬ ਦੇ ਹਰ ਬੰਨਾਂ ਦੇ ਉੱਤੇ ਜਾ ਕੇ ਜਿਹੜਾ ਹੈ ਉਹ ਉਹਨੂੰ ਦੇਖਦੇ ਸੀ, ਉਹਦਾ ਦੌਰਾ ਕਰਦੇ ਸੀ।
ਜੀ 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 ਜੀ
ਤਾਂ ਤਕਰੀਬਨ ਪਿਛਲੇ ਜਿਹੜਾ ਇਹ ਹੜ੍ਹ ਆਉਣ ਦਾ ਕਾਰਨ ਇਹ ਵੀ ਆ ਵੀ ਇਹਨਾਂ ਦੇ ਜਿਹੜੀਆਂ ਗੌਰਮੈਂਟਾਂ ਹੈ ਇਹ ਹੁਣ ਆਉਂਦੀਆਂ ਹੀ ਨਹੀਂ, ਨਾ ਦੌਰਾ ਕਰਦੇ, ਨਾ ਉਹਨਾਂ ਨੂੰ ਇਹ ਪਤਾ ਹੀ ਹੈ ਵੀ ਕੀ ਆ।
ਜੀ ਜੀ
ਮੈਂ ਸਮਝਦਾ ਵੀ ਅਨਮੈਚੋਰ ਲੋਕਾਂ ਦੇ ਹੱਥ ਜਿਹੜੀ ਪੰਜਾਬ ਦੀ ਬਾਗਡੋਰ ਆ ਗਈ ਹੈ ਔਰ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਇਹ ਸਿਸਟਮ ਦੇ ਨਾਲ ਕਿੱਦਾਂ ਪੰਜਾਬ ਨੇ ਚੱਲਣਾ।
ਜੀ ਜੀ
ਸੋ ਇਹਦੇ ਕਰਕੇ ਜਿਹੜਾ ਹੈਗਾ ਇਹ ਜੋ ਹੜ੍ਹ ਜਿਹੜੇ ਆਏ ਨੇ, ਸੋ ਮੈਂ ਤਾਂ ਧੰਨਵਾਦ ਕਰਦਾ ਹਲਕੇ ਦੇ ਨੌਜਵਾਨਾਂ ਦਾ, ਹਲਕਾ ਵਾਸੀਆਂ ਦਾ, ਜਿਹੜੇ ਰਾਤ ਦਿਨ ਤਕੜੇ ਹੋ ਕੇ ਲੱਗੇ ਹੋਏ ਨੇ। ਨਹੀਂ ਤਾਂ ਸਰਕਾਰਾਂ ਦਾ ਤਾਂ ਜਿਹੜੀ ਨਾਮ ਮਾਤਰ ਹੈ, ਗਿਣਤੀ ਉਹ ਜ਼ੀਰੋ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੀ ਬੇਨਤੀ ਨੂੰ ਜਿਹੜਾ ਪ੍ਰਵਾਨ ਕੀਤਾ ਤੇ ਉਹਨਾਂ ਨੇ ਆਪ ਆਣ ਕੇ ਜਿਹੜਾ ਅੱਜ ਸਵੇਰੇ ਪਹਿਲਾਂ ਸ਼ਾਹਕੋਟ, ਫਿਰ ਉਸ ਤੋਂ ਬਾਅਦ ਨਕੋਦਰ ਤੇ ਫਿਰ ਹੁਣ ਜਿਹੜਾ ਇੱਥੇ ਫਿਲੌਰ ਦਾ ਦੌਰਾ ਕੀਤਾ।
ਠੀਕ ਹੈ। ਕੀ ਸਰ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕੰਢੀ ਏਰੀਏ ਦੇ ਲੋਕ ਹੈਗੇ ਉਹਨਾਂ ਨੂੰ?
ਇਲਾਕਾ ਨਿਵਾਸੀਆਂ ਨੂੰ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ ਬਈ ਜਿਹੜਾ ਆਪਣਾ ਆਉਣ ਵਾਲਾ ਜਿਹੜਾ ਟਾਈਮ ਹੈ ਜਾਂ ਜਿਹੜਾ ਅੱਜ ਚੱਲਦਾ, ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਇਹ ਕੁਦਰਤੀ ਕਰੋਪੀ, ਇਹ ਆਪਾਂ ਸਾਰਿਆਂ ਨੇ ਸਹਿਯੋਗ ਦੇ ਨਾਲ ਇਕੱਠੇ ਰਲ ਮਿਲ ਕੇ ਜਿਹੜੀ ਉਹ ਨਜਿੱਠ ਹੋਣੀ ਆ, ਬਜਾਏ ਕਿਸੇ ਹੋਰ ਜਿਹੜੀਆਂ ਫਾਰਮੈਲਟੀਆਂ ਵਿੱਚ ਪੈਣ ਦੇ, ਜਿੰਨੀ ਵੀ ਹੋ ਸਕਦੀ ਉਨੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਜਿਹੜਾ ਇਹਦੇ ਵਿੱਚੋਂ ਆਪਾਂ ਜਿਹੜਾ ਹੈਗਾ ਉਹ ਨਿਕਲ ਸਕੀਏ।
ਜੀ ਠੀਕ ਹੈ। ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਿਹੜੇ ਐਮਐਲਏ ਹਲਕਾ ਫਿਲੌਰ ਤੋਂ ਸਰਦਾਰ ਬਲਦੇਵ ਸਿੰਘ ਖਹਿਰਾ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਸਾਡੇ ਕੋਲ ਆਏ ਸੀ, ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੈਗੇ ਆ, ਉਹਨਾਂ ਨੇ ਪਿੰਡ ਦੇ ਜਿਹੜੇ ਲੋਕ ਹੈਗੇ ਆ, ਮੌ ਮੀਓਵਾਲ ਦੇ ਲੋਕ ਹੈਗੇ ਆ, ਉਹਨਾਂ ਨੂੰ 2 ਲੱਖ ਰੁਪਈਆ ਜਿਹੜੀ ਆ ਹੁਣੇ ਉਹਨਾਂ ਨੂੰ ਦੇ ਕੇ ਸਹਾਇਤਾ ਦੇ ਕੇ ਗਏ ਆ ਤੇ ਜਿਹੜਾ ਡੀਜ਼ਲ ਹੈਗਾ ਟਰੈਕਟਰਾਂ 'ਚ ਪਾਉਣ ਲਈ ਉਹ ਵੀ ਉਹਨਾਂ ਨੂੰ ਕਾਫੀ ਦੇ ਕੇ ਗਏ। ਉਹਨਾਂ ਨੇ ਕਿਹਾ ਕਿ ਅਗਰ ਹੋਰ ਵੀ ਕੋਈ ਕਿਸੇ ਕਿਸਮ ਦੀ ਜਿਹੜੀ ਲੋੜ ਪਵੇ ਤਾਂ ਸਾਨੂੰ ਜਿਸ ਵੇਲੇ ਮਰਜ਼ੀ ਸਰਦਾਰ ਬਲਦੇਵ ਸਿੰਘ ਖਹਿਰਾ ਨੂੰ ਫੋਨ ਕਰਕੇ ਤੁਸੀਂ ਹੈਲਪ ਲੈ ਸਕਦੇ ਹੋ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, AP news Punjabi, Phillaur ਸ਼ਹਿਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।